ਇਸ ਵਕਤ ਦੀ ਵੱਡੀ ਖਬਰ ਪੰਜਾਬ ਦੇ ਜ਼ਿਲ੍ਹਾ ਮਾਨਸਾ ਤੋਂ ਆ ਰਹੀ ਹੈ, ਜਿੱਥੇ ਕਿ ਬੁੱਧਵਾਰ ਵੀਰਵਾਰ ਦੀ ਦਰਮਿਆਨੀ ਰਾਤ ਨੂੰ ਮਾਨਸਾ ਦੇ ਲੱਲੂਆਣਾ ਰੋਡ ਉੱਤੇ ਫਾਟਕ ਨੇੜੇ ਅਚਾਨਕ ਅੱਗ ਲੱਗਣ ਦੀ ਸੂਚਨਾ ਮਿਲਣ ਤੇ ਡੇਰਾ ਸੱਚਾ ਸੌਦਾ ਦੀ Shah Satnam Ji Green S Welfare Committee ਦੇ ਵਲੰਟੀਅਰ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਫਾਇਰ ਬ੍ਰਿਗੇਡ ਅਤੇ ਪੁਲਿਸ ਅਮਲੇ ਦੀ ਸਹਾਇਤਾ ਕਰਦਿਆਂ ਅੱਗ ਉੱਤੇ ਕਾਬੂ ਪਾਇਆ। ਅੱਧੀ ਰਾਤ ਨੂੰ ਡੇਰਾ ਸ਼ਰਧਾਲੂਆਂ ਵੱਲੋਂ ਅੱਗ ਬੁਝਾਉਣ 'ਚ ਕੀਤੀ ਗਈ ਸਹਾਇਤਾ ਦੀ ਮੌਕੇ ਉੱਤੇ ਮੌਜੂਦ ਲੋਕਾਂ ਵੱਲੋਂ ਭਰਵੀਂ ਸ਼ਲਾਘਾ ਕੀਤੀ ਗਈ। ਵੇਰਵਿਆਂ ਮੁਤਾਬਿਕ ਲੱਲੂਆਣਾ ਰੋਡ ਅਤੇ ਫਾਟਕਾਂ ਨੇੜੇ ਖਾਲਸਾ ਸਕੂਲ ਕੋਲ ਕੱਪੜੇ ਵੇਚਣ ਵਾਲਿਆਂ ਵੱਲੋਂ ਰਾਤ ਸਮੇਂ ਆਪਣੇ ਵੇਚਣ ਵਾਲੇ ਕੱਪੜੇ ਉੱਥੇ ਹੀ ਰੱਖ ਦਿੱਤੇ ਜਾਂਦੇ ਹਨ, ਜਿਨ੍ਹਾਂ ਨੂੰ ਲੰਘੀ ਰਾਤ ਅਚਾਨਕ ਅੱਗ ਲੱਗ ਗਈ। ਇਸ ਅੱਗ ਨੂੰ ਬੁਝਾਉਣ ਵਿੱਚ ਫਾਇਰ ਬ੍ਰਿਗੇਡ, ਪੁਲਿਸ ਪ੍ਰਸ਼ਾਸਨ ਦੇ ਨਾਲ ਨਾਲ ਡੇਰਾ ਸੱਚਾ ਸੌਦਾ ਸਰਸਾ ਦੀ Shah Satnam Ji Green S Welfare Committee ਦਾ ਵਿਸ਼ੇਸ਼ ਯੋਗਦਾਨ ਰਿਹਾ ਹੈ। ਦੱਸ ਦਈਏ ਕਿ ਇਸ ਘਟਨਾ ਸੰਬੰਧੀ ਜਿਵੇਂ ਹੀ ਡੇਰਾ ਸੱਚਾ ਸੌਦਾ ਦੇ ਵਲੰਟੀਅਰਾਂ ਨੂੰ ਸੂਚਨਾ ਮਿਲੀ ਤਾਂ ਉਹ ਤੁਰੰਤ ਆਪਣੇ ਘਰੋਂ ਨਿਕਲ ਪਏ ਇਸ ਅੱਗ ਤੇ ਕਾਬੂ ਪਾਉਣ ਦੇ ਲਈ। ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ Shah Satnam Ji Green S Welfare Committee ਦੇ ਇਹ ਜਾਂਬਾਜ਼ ਸੇਵਾਦਾਰ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹੈ। ਜਿੱਥੇ ਵੀ ਆਪਦਾ ਆਉਂਦੀ ਹੈ, ਇਹ ਉੱਥੇ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਗੇ ਖੜਦੇ ਹੋਏ ਦਿਖਾਈ ਦਿੰਦੇ ਨੇ। ਇਸ ਮੌਕੇ ਪਚਾਸੀ ਮੈਂਬਰ ਬਿੰਦਰ ਇੰਸਾ ਨੇ ਦੱਸਿਆ ਕਿ ਜਿਵੇਂ ਹੀ ਅੱਗ ਲੱਗਣ ਦੀ ਘਟਨਾ ਬਾਰੇ ਪਤਾ ਲੱਗਿਆ ਤਾਂ Shah Satnam Ji Green S Welfare Committee ਦੇ ਵਲੰਟੀਅਰ ਤੇਜ਼ੀ ਨਾਲ ਉੱਥੇ ਪਹੁੰਚੇ। ਉਹਨਾਂ ਨੇ ਦੱਸਿਆ ਕਿ ਸੇਵਾਦਾਰਾਂ ਨੇ ਫਾਇਰ ਬ੍ਰਿਗੇਡ ਵਿਭਾਗ ਅਤੇ ਪੁਲਿਸ ਪ੍ਰਸ਼ਾਸਨ ਦੀ ਅੱਗ ਬੁਝਾਉਣ ਦੇ ਵਿੱਚ ਪੂਰੀ ਤਨਦੇਹੀ ਦੇ ਨਾਲ ਸਹਾਇਤਾ ਕੀਤੀ, ਜਿਸ ਦੇ ਸਿੱਟੇ ਵਜੋਂ ਅੱਗ ਨੂੰ ਅੱਗੇ ਵਧਣ ਤੋਂ ਰੋਕਿਆ ਗਿਆ। ਉਹਨਾਂ ਨੇ ਆਖਿਆ ਕਿ ਜੇਕਰ ਅੱਗ ਉੱਤੇ ਕਾਬੂ ਪਾਉਣ ਦੇ ਵਿੱਚ ਹੋਰ ਦੇਰੀ ਹੋ ਜਾਂਦੀ ਤਾਂ ਨੇੜਲੀਆਂ ਦੁਕਾਨਾਂ ਤੱਕ ਅੱਗ ਪੁੱਜਣ ਨਾਲ ਵਧੇਰੇ ਨੁਕਸਾਨ ਹੋ ਸਕਦੀ ਸੀ। ਇਸ ਮੌਕੇ ਡੇਰਾ ਸੱਚਾ ਸੌਦਾ ਦੀ Shah Satnam Ji Green S Welfare Committee ਦੇ ਵਲੰਟੀਅਰ, ਮਾਨਸਾ ਦੇ ਵੱਖ-ਵੱਖ ਜ਼ੋਨਾਂ ਦੇ ਪ੍ਰੇਮੀ ਸਮਿਤੀ ਦੇ ਸੇਵਾਦਾਰ, ਪ੍ਰੇਮੀ ਸੇਵਕ, ਫਾਇਰ ਬ੍ਰਿਗੇਡ ਵਿਭਾਗ ਅਤੇ ਪੁਲਿਸ ਪ੍ਰਸ਼ਾਸਨ ਤੋਂ ਇਲਾਵਾ ਰੇਲਵੇ ਪੁਲਿਸ ਮੁਲਾਜ਼ਮ ਵੀ ਹਾਜ਼ਰ ਸਨ। ਤਾਂ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਅੱਧੀ ਰਾਤ ਨੂੰ ਜਿਵੇਂ ਹੀ ਡੇਰਾ ਸੱਚਾ ਸੌਦਾ ਦੇ ਸ਼ਰਧਾਲੂਆਂ ਨੂੰ ਅੱਗ ਲੱਗਣ ਦੀ ਸੂਚਨਾ ਮਿਲੀ ਤਾਂ ਮਾਨਸਾ ਦੇ ਲੱਲੂਆਣਾ ਰੋਡ ਤੇ ਫਾਟਕਾਂ ਨੇੜੇ ਡੇਰਾ ਸੱਚਾ ਸੌਦਾ ਦੇ ਸੇਵਾਦਾਰ ਵੱਡੀ ਗਿਣਤੀ ਵਿੱਚ ਪਹੁੰਚ ਗਏ। ਤਸਵੀਰਾਂ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ Shah Satnam Ji Green S Welfare Committee ਦੇ ਵਲੰਟੀਅਰ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ, ਫਾਇਰ ਬ੍ਰਿਗੇਡ ਦੇ ਨਾਲ ਮੋਢਾ ਲਾ ਕੇ ਅੱਗ ਤੇ ਕਾਬੂ ਪਾਉਣ ਦੇ ਵਿੱਚ ਤਨਦੇਹੀ ਦੇ ਨਾਲ ਸੇਵਾ ਕਰਦੇ ਹੋਏ ਦਿਖਾਈ ਦੇ ਰਹੇ ਹਨ। ਸੇਵਾਦਾਰਾਂ ਦੀ ਕੜੀ ਮਿਹਨਤ ਦੇ ਬਾਅਦ ਅੱਗ ਤੇ ਕਾਬੂ ਪਾਇਆ ਗਿਆ ਅਤੇ ਸੇਵਾਦਾਰਾਂ ਵੱਲੋਂ ਕੀਤੇ ਗਏ ਇਸ ਨੇਕ ਉਪਰਾਲੇ ਤੇ ਪੁਲਿਸ ਪ੍ਰਸ਼ਾਸਨ ਸਣੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਅਤੇ ਆਸ-ਪਾਸ ਦੇ ਲੋਕਾਂ ਨੇ ਭਰਵੀਂ ਸ਼ਲਾਘਾ ਕੀਤੀ ਹੈ। ਇਸ ਮੌਕੇ ਸੇਵਾਦਾਰਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ
ਸਾਰੇ ਡੇਰਾ ਪ੍ਰੇਮੀਆਂ ਦਾ ਧੰਨਵਾਦ ਹੈ। ਬਾਕੀ ਸਾਡੇ ਹੋਰ ਭੈਣ ਭਰਾ, ਜੋ ਵੀ ਯਾਰ ਦੋਸਤ ਭੈਣ ਭਰਾ ਪਹੁੰਚੇ ਨੇ, ਇਹਨਾਂ ਦਾ ਧੰਨਵਾਦ ਹੈ ਜੀ। ਇੱਥੇ ਫਾਟਕ ਦੇ ਉਰਲੇ ਪਾਸੇ, ਜਦੋਂ ਬੱਸ ਅੱਡੇ ਤੋਂ ਫਾਟਕਾਂ ਨੂੰ ਆਈਏ ਤਾਂ ਖੱਬੇ ਪਾਸੇ ਜੂਸ ਦੀ ਦੁਕਾਨ ਹੈ ਗਿਆਨੀ ਚਾਹ ਵਾਲੇ ਦੇ ਨੇੜੇ। ਇੱਥੇ ਅੱਗ ਲੱਗ ਗਈ ਸੀ, ਬਹੁਤ ਹੀ ਜ਼ਿਆਦਾ ਭਿਅੰਕਰ ਅੱਗ ਲੱਗ ਗਈ ਸੀ। ਤਾਂ ਮੈਂ ਇੱਕ ਕਾਲ ਕੀਤੀ ਡੇਰਾ ਪ੍ਰੇਮੀਆਂ ਨੂੰ, ਮੇਰੇ ਦੋਸਤ ਮਿੱਤਰ ਨੇ ਜੋ ਕਿ ਬਿਜਲੀ ਮਹਿਕਮੇ ਦੇ ਜੇਈ ਨੇ ਸਤੀਸ਼ ਕੁਮਾਰ ਜੀ, ਉਹਨਾਂ ਨੂੰ ਕਾਲ ਕੀਤੀ ਤੇ ਚਾਲੀ ਪੰਜਾਹ ਤੋਂ ਵੱਧ ਸੇਵਾਦਾਰ ਪਹੁੰਚੇ ਨੇ, ਜਿਨ੍ਹਾਂ ਨੇ ਇੱਥੇ ਆ ਕੇ ਅੱਗ ਤੇ ਕੰਟਰੋਲ ਕੀਤਾ ਤੇ ਜਿਹੜੀ ਫਾਇਰ ਬ੍ਰਿਗੇਡ ਹੈ, ਦੋ ਤਿੰਨ ਗੱਡੀਆਂ ਆਈਆਂ, ਉਹਨਾਂ ਨੇ ਅੱਗ ਬੁਝਾਈ। ਇਹਨਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ। ਡੇਰਾ ਪ੍ਰੇਮੀਆਂ ਦਾ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਜੋ ਕਿ ਪ੍ਰਸ਼ਾਸਨ ਵੀ ਇੱਥੇ ਬਹੁਤ ਜ਼ਿਆਦਾ ਪਹੁੰਚਿਆ, ਉਹਨਾਂ ਦਾ ਵੀ ਧੰਨਵਾਦ ਹੈ। ਇਹਨਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ। ਤੇ ਮੇਰੇ ਦੋਸਤੋ ਭਰਾਵੋ, ਇਹਨਾਂ ਡੇਰਾ ਪ੍ਰੇਮੀਆਂ ਦਾ ਤੇ ਪ੍ਰਸ਼ਾਸਨ ਦਾ ਨੰਬਰ ਤੁਸੀਂ ਚੌਵੀ ਘੰਟੇ ਆਪਦੇ ਕੋਲੇ ਰੱਖਿਆ ਕਰੋ, ਤਾਂ ਕਿ ਜਦੋਂ ਵੀ ਤੁਹਾਨੂੰ ਕੋਈ ਐਮਰਜੈਂਸੀ ਕਿਸੇ ਵੀ ਸਮੱਸਿਆ ਦੀ ਲੋੜ ਪਵੇ, ਕੋਈ ਵੀ ਸਮੱਸਿਆ ਹੋਵੇ, ਤਾਂ ਤੁਸੀਂ ਇਹਨਾਂ ਨੂੰ ਯਾਦ ਕਰ ਸਕਦੇ ਹੋ। ਮੈਂ ਤਾਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਵੀ ਇਹਨਾਂ ਨੇ ਮੇਰੀ ਇੱਕ ਕਾਲ ਤੇ ਇੰਨੇ ਬੰਦੇ ਇਕੱਠੇ ਹੋ ਕੇ ਆਏ, ਪ੍ਰਸ਼ਾਸਨ ਆਇਆ, ਡੇਰਾ ਪ੍ਰੇਮੀ ਆਏ, ਬਾਕੀ ਸਾਡੇ ਭੈਣ ਭਰਾ ਮਿੱਤਰ ਹੋਰ ਖੜੇ ਨੇ। ਬਹੁਤ ਜ਼ਿਆਦਾ ਧੰਨਵਾਦ ਹੈ, ਤੁਸੀਂ ਵੀ ਇਹਨਾਂ ਨੂੰ ਯਾਦ ਕਰਿਓ।
ਟਾਈਮ ਕੀ ਸੀਗਾ ਬਾਈ ਜਦੋਂ ਟਾਈਮ ਕੀ ਸੀਗਾ ਬਾਈ ਜਦੋਂ ਅੱਗ ਲੱਗੀ ਹੈ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਹਾਂ, ਟਾਈਮ ਮੈਂ ਦੱਸਦਾ ਜੀ ਕਿੰਨੇ ਟਾਈਮ ਤੇ ਇੱਥੇ ਮੈਨੂੰ ਕਾਲ ਆਈ ਸੀ, ਤਕਰੀਬਨ ਬਾਰਾਂ ਕੁ ਵਜੇ, ਹੁਣ ਤਿੰਨ ਵੱਜ ਚੁੱਕੇ ਨੇ। ਤਾਂ ਤਿੰਨ ਘੰਟੇ ਲਗਾਤਾਰ ਇਹਨਾਂ ਨੇ ਮਦਦ ਕੀਤੀ, ਅੱਗ ਬੁਝਾਈ। ਅੱਗ ਦੇ ਵਿੱਚ ਹੱਥ ਪਾ ਪਾ ਕੇ ਦੇਖਿਆ ਇਹਨਾਂ ਨੇ ਵੀ ਕਿੱਥੇ ਅੱਗ ਲੱਗੀ ਹੈ। ਜਦੋਂ ਤੱਕ ਪੂਰੀ ਅੱਗ ਬੁੱਝੀ ਨਹੀਂ, ਉਦੋਂ ਤੱਕ ਇਹਨਾਂ ਨੇ ਪੂਰਾ ਸਹਿਯੋਗ ਦਿੱਤਾ। ਸਾਰੇ ਡੇਰਾ ਪ੍ਰੇਮੀਆਂ ਦਾ ਤੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨ ਧੰਨ ਸਤਿਗੁਰੂ।